ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਪ੍ਰਗਟ ਭਏ ਗੁਰ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਨੌਵੇਂ ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਅਤੇ ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਅੱਜ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ, ਕਿਉਂਕਿ ਅੱਜ ਸਤਿਗੁਰ ਜੀ ਅਤੇ ਉਹਨਾਂ ਦੇ ਅਨੰਨ ਸਿੱਖਾਂ ਦੀ ਸ਼ਹਾਦਤ ਨੂੰ ਪੂਰਾ ਸਾਢੇ ਤਿੰਨ ਸੌ ਸਾਲ ਹੋ ਚੁੱਕਾ ਹੈ। ਅੱਜ ਆਪਾਂ ਸਮਝਣਾ ਹੈ ਸਾਧ ਸੰਗਤ ਜੀ, ਕਿਵੇਂ ਸਤਿਗੁਰਾਂ ਜੀ ਦੀ ਸ਼ਹਾਦਤ ਹੁੰਦੀ ਹੈ ਅਤੇ ਪਹਿਲਾਂ ਵੀ ਸਤਿਗੁਰ ਜੀ ਉਹਨਾਂ ਦੀ ਦੋ ਵਾਰ ਪਹਿਲਾਂ ਵੀ ਗ੍ਰਿਫਤਾਰੀ ਹੁੰਦੀ ਹੈ। ਕਿਵੇਂ ਸਤਿਗੁਰ ਜੀ ਪ੍ਰਚਾਰ ਫੇਰੀਆਂ ਕਰਨ ਜਾਂਦੇ ਨੇ, ਪ੍ਰਚਾਰ ਫੇਰੀਆਂ ਵੇਲੇ ਆਪਣੀ ਗੁਰਮਤਿ ਦਾ, ਗੁਰਬਾਣੀ ਦਾ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ ਦਾ ਉਪਦੇਸ਼ ਸਮੂਹ ਸਰਬੱਤ ਸੰਗਤਾਂ ਨੂੰ ਦਿੰਦੇ ਨੇ। ਤੇ ਪਹਿਲਾਂ ਵੀ ਸਤਿਗੁਰੂ ਜੀ ਦੀਆਂ ਦੋ ਗ੍ਰਿਫਤਾਰੀਆਂ ਹੁੰਦੀਆਂ ਨੇ ਤੇ ਬਾਅਦ ਵਿੱਚ ਜਿਹੜੀ ਤੀਜੀ ਗ੍ਰਿਫਤਾਰੀ ਹੁੰਦੀ ਹੈ ਉਸ ਵੇਲੇ ਸਤਿਗੁਰਾਂ ਜੀ ਦੀ ਸ਼ਹਾਦਤ ਹੁੰਦੀ ਹੈ। ਸਾਧ ਸੰਗਤ ਜੀ, ਇਹਨੂੰ ਆਪਾਂ ਸਮਝਣ ਦਾ ਯਤਨ ਕਰਨਾ ਹੈ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਉਹ ਐਸੀ ਸ਼ਖਸੀਅਤ ਸਨ, ਸ਼ੁਰੂ ਤੋਂ ਹੀ ਉਹਨਾਂ ਦੀ ਸ਼ਖਸੀਅਤ ਜਿਹੜੀ ਹੈ ਉਹ ਨਿਰਦੈਤਾ ਵਾਲੀ ਹੈ, ਸੰਤ ਸਰੂਪ ਸਨ, ਦਲੇਰ ਸਨ ਤੇ ਤਿਆਗੀ ਸੁਭਾਅ ਦੇ ਮਾਲਕ ਸਨ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਤਿਨਾਂ ਦਾ ਬਚਪਨ ਜਿਹੜਾ ਹੈ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਤੀਤ ਹੁੰਦਾ ਹੈ। ਉਸ ਤੋਂ ਉਪਰੰਤ ਸਤਿਗੁਰੂ ਜੀ ਆਪਣੇ ਪਿਤਾ ਦੇ ਨਾਲ ਕੀਰਤਪੁਰ ਸਾਹਿਬ ਵਿਖੇ ਚਲੇ ਜਾਂਦੇ ਨੇ, ਕਿਉਂਕਿ ਵੇਖੋ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਉਹਨਾਂ ਨੇ ਚਾਰ ਜੰਗਾਂ ਆਪਣੀ ਹਯਾਤੀ ਦੇ ਵਿੱਚ ਲੜੀਆਂ ਨੇ ਤੇ ਜਦੋਂ ਚੌਥੀ ਜੰਗ ਜਿਹੜੀ ਕਰਤਾਰਪੁਰ ਵਾਲੀ ਜੰਗ ਹੈ, ਜਦੋਂ ਉਹ ਜੰਗ ਲੜੀ ਉਸ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਕਿਰਪਾਨ ਦੇ, ਤਲਵਾਰ ਦੇ ਐਸੇ ਜੌਹਰ ਵਿਖਾਏ ਤੇ ਜਦੋਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਤੇਗ ਦੇ ਐਸੇ ਜੌਹਰ ਵੇਖੇ ਤੇ ਉਹਨਾਂ ਨੇ ਆਖਿਆ, ਤੁਹਾਡਾ ਨਾਮ ਤੇਗ ਬਹਾਦਰ ਹੈ। ਭਾਵ ਤੇਗ ਬਹਾਦਰ ਦਾ ਖਿਤਾਬ ਦਿੱਤਾ। ਪਹਿਲਾ ਨਾਮ ਸੀ ਤਿਆਗਮਲ, ਬਾਅਦ ਵਿੱਚ ਉਹਨਾਂ ਦਾ ਨਾਮ ਤੇਗ ਬਹਾਦਰ ਪੈ ਗਿਆ। ਉਸ ਤੋਂ ਉਪਰੰਤ ਆਪਣੇ ਗੁਰੂ ਪਿਤਾ ਜੀ ਦੇ ਹੁਕਮ ਅਨੁਸਾਰ ਕੀਰਤਪੁਰ ਸਾਹਿਬ ਆ ਜਾਂਦੇ ਨੇ ਤੇ ਸੰਨ ਸੋਲਾਂ ਸੌ ਚੁਤਾਲੀ ਦੇ ਵਿੱਚ, ਸੋਲਾਂ ਸੌ ਪੈਂਤੀ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਤੱਕ ਲਗਭਗ ਨੌਂ ਸਾਲ ਦਾ ਸਮਾਂ, ਪੁਰਜੋਰ ਜਵਾਨੀ ਦਾ ਸਮਾਂ ਸਤਿਗੁਰੂ ਜੀ ਨੇ ਕੀਰਤਪੁਰ ਸਾਹਿਬ ਵਿਖੇ ਹੰਢਾਇਆ। ਫਿਰ ਬਾਅਦ ਵਿੱਚ ਗੁਰੂ ਪਿਤਾ ਦੇ ਕਹਿਣ ਤੇ ਸੋਲਾਂ ਸੌ ਚੁਤਾਲੀ ਦੇ ਵਿੱਚ ਮਾਤਾ ਨਾਨਕੀ ਜੀ ਦੇ ਨਾਲ ਆਪਣੇ ਮਹਿਲ ਮਾਤਾ ਗੁਜਰ ਕੌਰ ਜੀ ਦੇ ਨਾਲ ਬਕਾਲਾ ਵਿਖੇ ਆ ਜਾਂਦੇ ਨੇ ਤੇ ਬਕਾਲੇ ਵਿਖੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਨਾਨਕੇ ਨੇ, ਉਹਨਾਂ ਦਾ ਨਾਨਕਾ ਪਿੰਡ ਹੈ। ਗੁਰੂ ਹੁਕਮਾਂ ਅਨੁਸਾਰ, ਗੁਰੂ ਪਿਤਾ ਦੇ ਹੁਕਮ ਅਨੁਸਾਰ ਆਪ ਜੀ ਉੱਥੇ ਆ ਜਾਂਦੇ ਨੇ, ਗੁਰਬਾਣੀ ਦਾ, ਗੁਰਮਤਿ ਦਾ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ ਅਤੇ ਇਕਾਂਤਵਾਸ ਵਿੱਚ ਬੈਠਦੇ ਨੇ, ਉਸ ਪ੍ਰਭੂ ਪਰਮੇਸ਼ਰ ਦੀ ਭਗਤੀ ਵਿੱਚ ਲੀਨ ਰਹਿੰਦੇ ਨੇ। ਸਾਧ ਸੰਗਤ, ਇੱਧਰ ਸਮਾਂ ਲੰਘਦਾ ਆਇਆ। ਜਦੋਂ ਸੰਨ ਸੋਲਾਂ ਸੌ ਚੁਤਾਲੀ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਜੋਤੀ ਜੋਤ ਸਮਾਉਂਦੇ ਨੇ, ਬਾਅਦ ਵਿੱਚ ਆਪਣੇ ਗੱਦੀ ਨਸ਼ੀਨ ਸਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਬਣਾਉਂਦੇ ਨੇ, ਜੋ ਕਿ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਦੇ ਪੋਤਰੇ ਨੇ। ਤੇ ਸਾਧ ਸੰਗਤ, ਜਦੋਂ ਕੁਝ ਕੁ ਸਮਾਂ ਬਤੀਤ ਹੋਇਆ ਤੇ ਸੰਨ ਸੋਲਾਂ ਸੌ ਛਪੰਜਾ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਗੁਰੂ ਹਰਿਰਾਏ ਸਾਹਿਬ ਜੀ ਨੂੰ ਮਿਲਣਾ ਚਾਹੀਦਾ ਹੈ। ਫਿਰ ਕਹਿੰਦੇ ਕੀਰਤਪੁਰ ਸਾਹਿਬ ਧੰਨ ਗੁਰੂ ਹਰਿਰਾਏ ਸਾਹਿਬ ਜੀ ਦੇ ਹਜ਼ੂਰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਆਉਂਦੇ ਨੇ, ਆਣ ਕੇ ਬਚਨ ਬਿਲਾਸ ਕਰਦੇ ਨੇ, ਗੁਰਬਾਣੀ ਦੀਆਂ, ਗੁਰਮਤਿ ਦੀਆਂ, ਗੁਰਮਤਿ ਪ੍ਰਚਾਰ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਜਦੋਂ ਗੁਰੂ ਹਰਿਰਾਏ ਸਾਹਿਬ ਜੀ ਨੇ ਆਪ ਜੀ ਨੂੰ ਆਖਿਆ ਕਿ ਤੁਸੀਂ ਜਾ ਕੇ ਪੂਰਬ ਦੇਸ਼ ਵੱਲ ਗੁਰਮਤਿ ਦਾ ਪ੍ਰਚਾਰ ਕਰੋ, ਇੱਥੋਂ ਸਾਧ ਸੰਗਤ ਜੀ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀਆਂ ਪ੍ਰਚਾਰ ਫੇਰੀਆਂ ਆਰੰਭ ਹੁੰਦੀਆਂ ਨੇ। ਜਿਨ੍ਹਾਂ ਵੀ ਵਿਦਵਾਨਾਂ ਨੇ ਭੱਟ ਵਹੀਆਂ ਅਨੁਸਾਰ ਇਤਿਹਾਸ ਲਿਖਿਆ ਹੈ, ਉਹ ਮੰਨਦੇ ਨੇ ਕਿ ਸਤਿਗੁਰਾਂ ਨੇ ਪ੍ਰਚਾਰ ਫੇਰੀਆਂ ਕੀਤੀਆਂ ਨੇ, ਕਿਉਂਕਿ ਸਭ ਤੋਂ ਵਧੀਆ ਜੇ ਦਸ ਗੁਰੂ ਸਾਹਿਬਾਨ ਵਿੱਚੋਂ ਪ੍ਰਚਾਰ ਫੇਰੀਆਂ ਕੀਤੀਆਂ ਨੇ, ਪਹਿਲੇ ਨੰਬਰ ਤੇ ਨੇ ਜਗਤ ਗੁਰੂ ਬਾਬਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਦੂਜੇ ਨੰਬਰ ਤੇ ਜੇ ਅਸੀਂ ਵੇਖਦੇ ਹਾਂ, ਪੜ੍ਹਦੇ ਹਾਂ ਇਤਿਹਾਸ ਨੂੰ, ਤੇ ਦੂਜੇ ਨੰਬਰ ਤੇ ਜ਼ਿਕਰ ਆਉਂਦਾ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ। ਸੰਨ ਸੋਲਾਂ ਸੌ ਛਪੰਜਾ ਦੇ ਵਿੱਚ ਪਹਿਲਾ ਪ੍ਰਚਾਰ ਦੌਰਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ। ਅਜੇ ਗੁਰੂ ਨਹੀਂ ਬਣੇ, ਗੁਰੂ ਬਣਦੇ ਨੇ ਜਾ ਕੇ ਸੋਲਾਂ ਸੌ ਚੌਂਹਠ ਦੇ ਵਿੱਚ।
ਤੇ ਸੋਲਾਂ ਸੌ ਛਪੰਜਾ ਦੇ ਵਿੱਚ ਗੁਰੂ ਬਣਨ ਤੋਂ ਪਹਿਲਾਂ ਆਪਣਾ ਪ੍ਰਚਾਰ ਦੌਰਾ ਸ਼ੁਰੂ ਕਰਦੇ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਗੁਰੂ ਹਰਰਾਏ ਸਾਹਿਬ ਜੀ ਦੇ ਕਹਿਣ ਤੇ। ਸੰਨ ਸੋਲਾਂ ਸੌ ਛਪੰਜਾ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦੇ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਭਰਜਾਈ ਬਾਬਾ ਸੂਰਜਮਲ ਜੀ ਦੇ ਸੁਪਤਨੀ ਬੀਬੀ ਹਰੀ ਜੀ ਅਤੇ ਨਾਲ ਧੰਨ ਮਾਤਾ ਗੁਜਰ ਕੌਰ ਜੀ ਦੇ ਭਰਾ ਕਿਰਪਾਲ ਚੰਦ ਜੀ, ਭਣਵਈਏ ਸਾਧੂ ਰਾਮ ਜੀ ਅਤੇ ਹੋਰ ਨਿਕਟਵਰਤੀ ਸਿੱਖ ਭਾਈ ਦਿਆਲ ਦਾਸ ਜੀ, ਗਿਆਲ ਦਾਸ, ਚੌਪਤ ਰਾਏ, ਭਾਈ ਮਤੀ ਦਾਸ, ਬਾਲੂ ਹਸਨਾ, ਅਲਮਸਤ, ਸੰਗਤੀਆ, ਦਰਿਆ ਤੇ ਦੁਰਗਾ ਦਾਸ ਆਦਿਕ ਸਿੱਖਾਂ ਦੇ ਨਾਲ ਗਏ। ਇਹ ਸਤਿਗੁਰਾਂ ਨੇ ਪ੍ਰਚਾਰ ਫੇਰੀ ਆਰੰਭ ਕੀਤੀ। ਰੋਪੜ, ਬਨੂੜ, ਹਰਿਦੁਆਰ, ਮੁਕਤੇਸ਼ਵਰ, ਮਥੁਰਾ, ਆਗਰੇ, ਇਲਾਹਾਬਾਦ, ਕਾਂਸ਼ੀ ਹੁੰਦੇ ਹੋਏ ਸਸਰਾਮ ਪਹੁੰਚੇ। ਇਹਨਾਂ ਇਹਨਾਂ ਇਲਾਕਿਆਂ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਗੁਰਬਾਣੀ ਦਾ, ਗੁਰਮਤਿ ਦਾ ਉਪਦੇਸ਼ ਦੇਣ ਵਾਸਤੇ ਗਏ ਸਨ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ, ਭੈ ਕਾ ਹੂੰ ਕੋ ਦੇਤ ਨ ਨਹਿ ਭੈ ਮਾਨਤ ਆਨ। ਕਹਿੰਦੇ ਨਾ ਕਿਸੇ ਦਾ ਡਰ, ਭੈ ਦਾ ਅਰਥ ਹੁੰਦਾ ਡਰ, ਨਾ ਕਿਸੇ ਦਾ ਡਰ ਸਵੀਕਾਰ ਕਰੋ ਤੇ ਨਾ ਕਿਸੇ ਨੂੰ ਡਰਾਓ। ਕਿਉਂਕਿ ਗੁਰਮਤਿ ਦਾ ਉਪਦੇਸ਼ ਇਹ ਵੇ ਵੀ ਕਦੇ ਵੀ ਆਪਣੇ ਤੋਂ ਨੀਵੇਂ ਨੂੰ ਡਰਾਉਣਾ ਨਹੀਂ ਤੇ ਆਪਣੇ ਤੋਂ ਤਗੜੇ ਤੋਂ ਡਰਨਾ ਨਹੀਂ, ਕਿਉਂਕਿ ਉਂਝ ਹੀ ਹੋ ਸਕਦਾ ਹੈ ਜਿਹੜਾ ਨਿਰਭਉ ਨੂੰ ਜਪੇਗਾ ਉਹੀ ਨਿਰਭਉ ਜਿਹੜਾ ਉਹ ਬਣ ਸਕਦਾ ਹੈ। ਸਤਿਗੁਰੂ ਜੀ ਗੁਰਬਾਣੀ ਦਾ, ਗੁਰਮਤਿ ਦਾ ਉਪਦੇਸ਼ ਇਹਨਾਂ ਇਲਾਕਿਆਂ ਦੇ ਵਿੱਚ ਦੇ ਰਹੇ ਨੇ, ਵਾਰੀ-ਵਾਰੀ ਹਰੇਕ ਇਲਾਕੇ ਦੇ ਵਿੱਚ ਜਾਂਦੇ ਨੇ। ਤੇ ਜਦੋਂ ਕਹਿੰਦੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਕੋਲ ਇਹ ਗੱਲ ਪਹੁੰਚਦੀ ਹੈ ਕਿ ਸੰਨ ਸੋਲਾਂ ਸੌ ਇਕਾਹਠ ਦੇ ਵਿੱਚ ਗੁਰੂ ਹਰਰਾਏ ਸਾਹਿਬ ਜੀ ਜੋਤੀ ਜੋਤ ਸਮਾਉਂਦੇ ਨੇ, ਉਹਨਾਂ ਦੀ ਇਹ ਖਬਰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਕੋਲ ਪਹੁੰਚੀ, ਉਹਨਾਂ ਨੇ ਸੁਣੀ ਤੇ ਉੱਥੋਂ ਫਿਰ ਉਹ ਪੰਜਾਬ ਵੱਲ ਨੂੰ ਪਰਤ ਆਉਂਦੇ ਨੇ, ਉਹ ਆਪਣੇ ਇਲਾਕੇ ਵੱਲ ਨੂੰ ਆ ਜਾਂਦੇ ਨੇ। ਤੇ ਆਉਂਦਿਆਂ ਆਉਂਦਿਆਂ ਉਹ ਆਉਂਦੇ ਨੇ ਸੰਨ ਸੋਲਾਂ ਸੌ ਚੌਂਹਠ ਦੇ ਵਿੱਚ। ਸੰਨ ਸੋਲਾਂ ਸੌ ਚੌਂਹਠ ਦੇ ਵਿੱਚ ਪਹੁੰਚਦੇ ਨੇ ਬਾਬਾ ਬਕਾਲਾ ਸਾਹਿਬ ਵਿਖੇ। ਇਹ ਸਾਧ ਸੰਗਤ ਸੰਨ ਸੋਲਾਂ ਸੌ ਛਪੰਜਾ ਤੋਂ ਲੈ ਕੇ ਸੰਨ ਸੋਲਾਂ ਸੌ ਚੌਂਹਠ ਤੱਕ ਅੱਠ ਸਾਲ ਦਾ ਸਮਾਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਪ੍ਰਚਾਰ ਫੇਰੀ ਕੀਤੀ ਗੁਰੂ ਬਣਨ ਤੋਂ ਪਹਿਲਾਂ। ਉਸ ਤੋਂ ਬਾਅਦ ਜਦੋਂ ਸੰਨ ਸੋਲਾਂ ਸੌ ਚੌਂਹਠ ਦੇ ਵਿੱਚ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਜੀ ਜੋਤੀ ਜੋਤ ਸਮਾ ਜਾਂਦੇ ਨੇ ਦਿੱਲੀ ਵਿਖੇ। ਤੇ ਜਦੋਂ ਦਿੱਲੀ ਦੀਆਂ ਸੰਗਤਾਂ ਪੁੱਛਦੀਆਂ ਨੇ ਕਿ ਹੁਣ ਸਾਡਾ ਅਗਲਾ ਗੁਰੂ ਕੌਣ ਹੈ, ਅਗਲਾ ਤੁਹਾਡਾ ਗੱਦੀ ਨਸ਼ੀਨ ਕੌਣ ਹੈ, ਤੇ ਸਤਿਗੁਰੂ ਜੀ ਕਹਿੰਦੇ ਬਾਬਾ ਵਸੈ ਗ੍ਰਾਮ ਬਕਾਲੇ। ਬਾਬੇ ਦਾ ਅਰਥ ਹੁੰਦਾ ਦਾਦਾ। ਬਾਬਾ ਸ਼ਬਦ ਸਾਡੇ ਲੋਕ ਜਿਹੜੇ ਉਹ ਦਾਦੇ ਵਾਸਤੇ ਵਰਤਦੇ ਰਹੇ ਨੇ। ਭਾਵ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਬਾਬੇ ਬਕਾਲੇ ਵਿਖੇ ਨੇ, ਕਿਉਂਕਿ ਬਕਾਲਾ ਸ਼ਬਦ ਪਹਿਲਾਂ ਹੀ ਸੀ, ਬਕਾਲਾ ਨਗਰ ਪਹਿਲਾਂ ਹੀ ਸੀ, ਬਾਬਾ ਬਕਾਲਾ ਬਾਅਦ ਵਿੱਚ ਪਿਆ ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਜੀ ਨੇ ਕਿਹਾ ਬਾਬਾ ਬਸੈ ਗ੍ਰਾਮ ਬਕਾਲੇ। ਇੱਥੇ ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਬਕਾਲੇ ਵਿਖੇ ਬੈਠੇ ਹੋਏ ਨੇ, ਆਪਣੇ ਅਸਥਾਨ ਤੇ ਆ ਗਏ ਨੇ ਪ੍ਰਚਾਰ ਫੇਰੀਆਂ ਕਰਕੇ। ਇੱਥੇ ਫਿਰ ਸਤਿਗੁਰਾਂ ਜੀ ਦੀ ਗੁਰਿਆਈ ਦੀ ਰਸਮ ਜਿਹੜੀ ਉਹ ਅਦਾ ਕੀਤੀ ਜਾਂਦੀ ਹੈ, ਕਿਉਂਕਿ ਜੇ ਆਪਾਂ ਗੁਰਿਆਈ ਦੀ ਰਸਮ ਬਾਰੇ ਡਿਟੇਲ ਵਿੱਚ ਹੁਣ ਜੇ ਆਪਾਂ ਇੱਥੇ ਜ਼ਿਕਰ ਕਰਾਂਗੇ ਤੇ ਸਾਡੀ ਵੀਡੀਓ ਜਿਹੜੀ ਉਹ ਲੰਮੇਰੀ ਹੋ ਜਾਵੇਗੀ। ਅੱਜ ਆਪਾਂ ਸਤਿਗੁਰਾਂ ਦੀ ਪ੍ਰਚਾਰ ਫੇਰੀਆਂ ਦੀ ਅਤੇ ਗ੍ਰਿਫਤਾਰੀਆਂ ਦੀ ਅਤੇ ਸ਼ਹਾਦਤ ਦੀ ਗੱਲ ਕਰਨੀ ਹੈ। ਸਾਧ ਸੰਗਤ ਫਿਰ ਜਦੋਂ ਸਤਿਗੁਰਾਂ ਦੇ ਕੋਲ ਗੁਰਿਆਈ ਆ ਜਾਂਦੀ ਹੈ, ਗੁਰਿਆਈ ਤੋਂ ਬਾਅਦ ਪਹਿਲੀ ਪ੍ਰਚਾਰ ਫੇਰੀ ਸਤਿਗੁਰਾਂ ਨੇ ਕੀਤੀ ਹੈ ਗੁਰੂ ਬਣਨ ਤੋਂ ਪਹਿਲਾਂ, ਤੇ ਦੂਜੀ ਪ੍ਰਚਾਰ ਫੇਰੀ ਫਿਰ ਸਤਿਗੁਰਾਂ ਨੇ ਅਕਤੂਬਰ ਸੋਲਾਂ ਸੌ ਪੈਂਹਠ ਦੇ ਵਿੱਚ ਆਰੰਭ ਕੀਤੀ ਹੈ। ਇਹ ਵੀ ਪੂਰਬ ਦੇਸ਼ ਵੱਲ ਹੀ ਆਰੰਭ ਕੀਤੀ ਹੈ। ਇੱਥੇ ਵੀ ਇਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਭਾਈ ਗੋਵਾਲ ਦਾਸ ਜੀ, ਭਾਈ ਗੁਰਦਾਸ ਜੀ, ਭਾਈ ਸੰਗਤ ਜੀ ਅਤੇ ਅਨੇਕਾਂ ਹੋਰ ਆਦਿਕ ਸਿੱਖ ਆਪ ਜੀ ਦੇ ਨਾਲ ਗਏ। ਤੇ ਇਹ ਫਿਰ ਸਤਿਗੁਰਾਂ ਨੇ ਉਧਰ ਹੀ ਪ੍ਰਚਾਰ ਫੇਰੀ ਆਰੰਭ ਕੀਤੀ ਜਿੱਧਰ ਪਹਿਲਾਂ ਕੀਤੀ ਸੀ। ਤੇ ਸਾਧ ਸੰਗਤ ਫਿਰ ਇੱਥੋਂ ਜਾਂਦੇ ਨੇ ਸਤਿਗੁਰੂ ਜੀ ਸੈਫਾਬਾਦ। ਸੈਫਾਬਾਦ ਸਤਿਗੁਰਾਂ ਦਾ ਇੱਕ ਸਿੱਖ ਹੈ ਜਿਹਦਾ ਨਾਮ ਹੈ ਸੈਫਾ ਖਾਨ। ਉਸ ਸੈਫਾ ਖਾਨ ਨੇ ਇਹ ਨਗਰ ਜਿਹੜਾ ਉਹ ਵਸਾਇਆ, ਉਹਦੇ ਨਾਮ ਤੇ ਨਗਰ ਦਾ ਨਾਮ ਪਿਆ ਸੈਫਾਬਾਦ। ਬਾਅਦ ਵਿੱਚ ਉਸ ਨਗਰ ਦਾ ਨਾਮ ਬਦਲ ਕੇ ਰੱਖਿਆ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਨਾਮ ਉੱਪਰ ਬਹਾਦਰਗੜ੍ਹ। ਬਹਾਦਰਗੜ੍ਹ ਬਾਅਦ ਵਿੱਚ ਨਾਂ ਰੱਖਿਆ ਜਾਂਦਾ ਹੈ। ਸਾਧ ਸੰਗਤ ਜੀ ਫਿਰ ਸੈਫਾਬਾਦ ਤੋਂ ਹੁੰਦੇ ਹੋਏ ਸਤਿਗੁਰੂ ਜੀ ਸੁਨਾਮ, ਛਾਜਲੀ, ਲਹਿਰਾ ਗਾਗਾ ਪ੍ਰਚਾਰ ਕਰਦੇ ਹੋਏ ਫਿਰ ਸਤਿਗੁਰੂ ਜੀ ਪਹੁੰਚਦੇ ਨੇ ਧਮਤਾਨ। ਧਮਤਾਨ ਵਿਖੇ ਪਹਿਲੇ ਜਦੋਂ ਪ੍ਰਚਾਰ ਫੇਰੀਆਂ ਕੀਤੀਆਂ, ਪਹਿਲੀ ਪ੍ਰਚਾਰ ਫੇਰੀ ਕੀਤੀ, ਉਦੋਂ ਵੀ ਸਤਿਗੁਰੂ ਧਮਤਾਨ ਗਏ ਸਨ। ਵਿਸਾਖੀ ਤੇ ਬੜਾ ਵੱਡਾ ਇਕੱਠ ਹੋਇਆ ਸੀ। ਹੁਣ ਜਦੋਂ ਧਮਤਾਨ ਆਏ ਨੇ ਤੇ ਹੁਣ ਦੀਵਾਲੀ ਦਾ ਸਮਾਗਮ ਬੜਾ ਵੱਡਾ ਰੱਖਿਆ ਗਿਆ ਸੀ, ਦੀਵਾਲੀ ਸੀ। ਤੇ ਉੱਥੇ ਜਦੋਂ ਦੀਵਾਲੀ ਦਾ ਸਮਾਗਮ ਰੱਖਿਆ ਗਿਆ, ਹੁਣ ਜਿਨ੍ਹਾਂ ਸਿੰਘਾਂ ਨੂੰ, ਜਿਨ੍ਹਾਂ ਵਿਰੋਧੀ ਲੋਕਾਂ ਨੂੰ ਪਤਾ ਲੱਗਾ, ਜਿਹੜੇ ਨਹੀਂ ਚਾਹੁੰਦੇ ਕਿ ਗੁਰਬਾਣੀ ਦਾ, ਗੁਰਮਤਿ ਦਾ ਉਪਦੇਸ਼ ਲੋਕਾਂ ਤੱਕ ਪਹੁੰਚਣਾ ਚਾਹੀਦਾ ਹੈ, ਜਿਹੜੇ ਨਹੀਂ ਚਾਹੁੰਦੇ ਕਿ ਸੰਗਤ ਸੁਚੇਤ ਹੋਵੇ, ਲੋਕ ਸੁਚੇਤ ਹੋਣ ਕਿ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨ ਤਾਣ, ਜਿਹੜਾ ਉਪਦੇਸ਼ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਰਹੇ ਨੇ, ਭਾਵ ਉਸ ਨੂੰ ਜਿਹੜੇ ਲੋਕ ਚਾਹੁੰਦੇ ਨੇ ਕਿ ਨੀਵੇਂ ਲੋਕ ਦਬੇ ਰਹਿਣ, ਉਹ ਕਦੀ ਵੀ ਅਣਖ ਵਾਲੀ, ਗੈਰਤ ਵਾਲੀ ਜ਼ਿੰਦਗੀ ਜਿਉ ਨਾ ਸਕਣ। ਫਿਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਫਿਰ ਹਕੂਮਤ ਨੂੰ, ਸਰਕਾਰ ਨੂੰ ਚੁਗਲੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਕਹਿੰਦੇ ਧਮਤਾਨ ਵਿਖੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਉਹਨਾਂ ਦੀ ਗ੍ਰਿਫਤਾਰੀ ਅੱਠ ਨਵੰਬਰ ਸੰਨ ਸੋਲਾਂ ਸੌ ਪੈਂਹਠ ਨੂੰ ਹੁੰਦੀ ਹੈ। ਤੇ ਔਰੰਗਜ਼ੇਬ ਬਾਦਸ਼ਾਹ ਦਿੱਲੀ ਤੋਂ ਭੇਜਦਾ ਹੈ ਆਲਮ ਖਾਂ ਰੋਹੇਲੇ ਨੂੰ, ਆਲਮ ਖਾਂ ਰੋਹੇਲੇ ਨੂੰ ਭੇਜਦਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਵਾਸਤੇ। ਨਾਲ ਜੋ ਉਹਨਾਂ ਦੇ ਸਿੱਖ ਨੇ ਉਹਨਾਂ ਦੀ ਨਾਲ ਗ੍ਰਿਫਤਾਰੀ ਹੁੰਦੀ ਹੈ। ਤੇ ਸਾਧ ਸੰਗਤ ਜੀ, ਲਗਭਗ ਸਤਿਗੁਰਾਂ ਜੀ ਦੀ ਗ੍ਰਿਫਤਾਰੀ ਨਜ਼ਰਬੰਦ ਦੋ ਮਹੀਨੇ ਰਹੇ ਨੇ। ਤੇ ਇੱਧਰ ਜਦੋਂ ਜਿਹੜਾ ਰਾਜਾ ਹੈ ਰਾਜਾ ਜੈ ਸਿੰਘ, ਉਹਦੇ ਹਕੂਮਤ ਦੇ ਨਾਲ ਚੰਗੇ ਸੰਬੰਧ ਰਹੇ ਨੇ, ਕਿਉਂਕਿ ਉਹਦੀ ਜਿਹੜੀ ਘਰਵਾਲੀ ਹੈ ਰਾਣੀ ਪੁਸ਼ਪਾ, ਉਹ ਗੁਰੂ ਘਰ ਦੀ ਸ਼ਰਧਾਲੂ ਹੈ। ਉਹਦੇ ਘਰ ਵਿੱਚ ਜਿੰਨੇ ਵੀ ਸਿੱਖ ਆਉਂਦੇ ਨੇ, ਲੰਘਦਿਆਂ ਆਉਂਦਿਆਂ ਜਾਂਦਿਆਂ ਉਹਦੇ ਘਰ ਵਿੱਚ ਠਹਿਰਦੇ ਨੇ ਤੇ ਉਹ ਸਿੱਖਾਂ ਦੀ ਬੜੀ ਸੇਵਾ ਕਰਦੀ ਹੈ। ਤੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਗੁਰੂ ਘਰ ਦੀ ਵੀ ਸ਼ਰਧਾਲੂ ਹੈ। ਤੇ ਸਾਧ ਸੰਗਤ ਜਦੋਂ ਉਹਨੂੰ ਪਤਾ ਲੱਗਦਾ ਹੈ, ਉਹਨੇ ਆਪਣੇ ਪੁੱਤਰ ਰਾਜਾ ਜੈ ਸਿੰਘ ਦੇ ਨਾਲ ਗੱਲਬਾਤ ਕੀਤੀ ਤੇ ਰਾਜਾ ਜੈ ਸਿੰਘ ਨੂੰ ਆਖਿਆ ਕਿ ਤੁਸੀਂ ਗੁਰੂ ਜੀ ਨੂੰ ਰਿਹਾ ਕਰਵਾਓ। ਤੇ ਇਹਨਾਂ ਦੇ ਹੁਣ ਸਰਕਾਰ ਦੇ ਨਾਲ ਵੀ ਚੰਗੇ ਸੰਬੰਧ ਨੇ ਤੇ ਗੁਰੂ ਘਰ ਦੇ ਵੀ ਸ਼ਰਧਾਲੂ ਨੇ। ਫਿਰ ਰਾਜਾ ਜੈ ਸਿੰਘ ਦੇ ਕਹਿਣ ਤੇ ਔਰੰਗਜ਼ੇਬ ਨੇ ਸਤਿਗੁਰਾਂ ਨੂੰ ਰਿਹਾ ਕੀਤਾ। ਲਗਭਗ ਇੱਕ ਮਹੀਨਾ ਗੁਰੂ ਸਾਹਿਬ ਜੀ ਗ੍ਰਿਫਤਾਰ ਰਹੇ ਨੇ। ਤੇ ਸਾਧ ਸੰਗਤ ਜੀ, ਫਿਰ ਰਾਜਾ ਜੈ ਸਿੰਘ ਆਪਣੇ ਗ੍ਰਹਿ, ਆਪਣੇ ਘਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੂੰ ਲੈ ਆਉਂਦਾ ਹੈ। ਉੱਥੇ ਸਤਿਗੁਰਾਂ ਜੀ ਦੀ ਹਰ ਪ੍ਰਕਾਰ ਦੀ ਰਾਣੀ ਪੁਸ਼ਪਾ ਅਤੇ ਉਹਦਾ ਪੁੱਤਰ ਸੇਵਾ ਕਰਦੇ ਨੇ। ਤੇ ਸਾਧ ਸੰਗਤ, ਇਸ ਤੋਂ ਅੱਗੇ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਆਪਣਾ ਪ੍ਰਚਾਰਕ ਦੌਰਾ, ਭਾਵ ਆਪਣੀਆਂ ਪ੍ਰਚਾਰ ਫੇਰੀਆਂ ਫੇਰ ਆਰੰਭ ਕਰ ਦਿੰਦੇ ਨੇ। ਹੁਣ ਵੇਖੋ ਸਾਧ ਸੰਗਤ ਜੀ, ਇਹ ਦੂਜੀ ਪ੍ਰਚਾਰ ਫੇਰੀ ਦੀ ਅਸੀਂ ਗੱਲ ਕਰ ਰਹੇ ਹਾਂ। ਦੂਜੀ ਪ੍ਰਚਾਰ ਫੇਰੀ ਹੈ ਤੇ ਪਹਿਲੀ ਸਤਿਗੁਰਾਂ ਜੀ ਦੀ ਗ੍ਰਿਫਤਾਰੀ ਹੋਈ ਤੇ ਪਹਿਲੀ ਸਤਿਗੁਰਾਂ ਜੀ ਦੀ ਰਿਹਾਈ ਜਿਹੜੀ ਉਹ ਰਾਜਾ ਜੈ ਸਿੰਘ ਨੇ ਕਰਵਾਈ। ਫਿਰ ਰਾਜਾ ਜੈ ਸਿੰਘ ਤੋਂ ਸਤਿਗੁਰੂ ਜੀ ਸੋਲਾਂ ਦਸੰਬਰ ਸੰਨ ਸੋਲਾਂ ਸੌ ਪੈਂਹਠ ਨੂੰ ਫਿਰ ਪਟਨੇ ਦੇ ਵਾਲੇ ਪਾਸੇ ਪ੍ਰਚਾਰ ਕਰਨ ਵਾਸਤੇ ਜਾਂਦੇ ਨੇ। ਉਸ ਤੋਂ ਬਾਅਦ ਸਾਧ ਸੰਗਤ ਜੀ, ਸਤਿਗੁਰੂ ਜੀ ਹੋਰ ਅਨੇਕਾਂ ਇਲਾਕਿਆਂ ਦੇ ਵਿੱਚ ਆਪਣਾ ਗੁਰਬਾਣੀ ਦਾ, ਗੁਰਮਤਿ ਦਾ ਉਪਦੇਸ਼ ਦਿੰਦੇ ਜਾਂਦੇ ਨੇ। ਇੱਧਰ ਜਦੋਂ ਅਸਾਮ ਦੇ ਕੋਲ ਆਏ, ਅਸਾਮ ਵਿੱਚ ਸਾਧ ਸੰਗਤ ਜੀ, ਅਸਾਮ ਵਿੱਚ ਰਾਜਾ ਚੱਕਰ ਧਰੁਵ ਅਤੇ ਰਾਜਾ ਰਾਮ ਸਿੰਘ ਦੀ ਸਤਿਗੁਰਾਂ ਨੇ ਸੰਧੀ ਕਰਵਾਈ, ਕਿਉਂਕਿ ਉਹਨਾਂ ਦੀ ਲੜਾਈ ਹੋਣ ਲੱਗੀ ਹੈ, ਉਹ ਦੋਵੇਂ ਜੰਗ ਕਰਨ ਲੱਗੇ ਨੇ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਵਿੱਚ ਪੈ ਕੇ ਸਤਿਗੁਰਾਂ ਨੇ ਦੋਵਾਂ ਦੀ ਸੰਧੀ ਕਰਵਾਈ, ਦੋਵਾਂ ਤਰ੍ਹਾਂ ਦਾ ਨੁਕਸਾਨ ਹੋਣ ਤੋਂ ਬਚਾਇਆ। ਹੁਣ ਵੇਖੋ, ਜਦੋਂ ਜੰਗ ਹੁੰਦੀ ਹੈ ਤੇ ਦੋਵਾਂ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ। ਜਦੋਂ ਵੀ ਜੰਗ ਹੋਵੇਗੀ, ਉਹਨਾਂ ਦੇ ਵੀ ਸਿਪਾਹੀ ਮਾਰੇ ਜਾਣਗੇ ਤੇ ਦੂਜੀ ਦੂਜਿਆਂ ਦੇ ਵੀ ਸਿਪਾਹੀ ਮਾਰੇ ਜਾਣਗੇ। ਤੇ ਇਸ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਉਹਨਾਂ ਨੇ ਵਿੱਚ ਪੈ ਕੇ ਤੇ ਇਹਨਾਂ ਦੋਵਾਂ ਦੀ ਸੰਧੀ ਕਰਵਾਈ, ਭਾਵ ਸੁਲ੍ਹਾ ਕਰਵਾਈ। ਉਸ ਤੋਂ ਬਾਅਦ ਗੁਰੂ ਜੀ ਅਸਾਮ ਤੋਂ ਪਟਨੇ ਆਏ। ਪਟਨੇ ਆਣ ਕੇ ਕਹਿੰਦੇ ਗੋਬਿੰਦ ਰਾਏ ਜੀ ਉਹਨਾਂ ਦਾ ਆਗਮਨ ਹੁੰਦਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਉਹਨਾਂ ਦੇ ਪੁੱਤਰ ਗੋਬਿੰਦ ਰਾਏ ਜੀ, ਉਹਨਾਂ ਨੂੰ ਪਹਿਲੀ ਵਾਰ ਸਤਿਗੁਰੂ ਜੀ ਆਣ ਕੇ ਤੱਕਦੇ ਨੇ, ਪਹਿਲੀ ਵਾਰ ਆਣ ਕੇ ਉਹਨਾਂ ਦੇ ਕੋਲ ਆਉਂਦੇ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ। ਫਿਰ ਸਾਧ ਸੰਗਤ ਜੀ, ਸਤਿਗੁਰੂ ਜੀ ਫਿਰ ਆਪਣੀ ਪ੍ਰਚਾਰ ਫੇਰੀ ਦੇ ਵਿੱਚ ਜੁਟ ਜਾਂਦੇ ਨੇ। ਹੁਣ ਵੇਖੋ, ਸਤਿਗੁਰੂ ਇੱਕ ਇਲਾਕੇ ਤੋਂ ਦੂਜੇ ਇਲਾਕੇ ਵਿੱਚ ਜਾਂਦੇ ਨੇ ਤੇ ਸਤਿਗੁਰੂ ਦੇ ਨਾਲ ਸੰਗਤਾਂ ਜੁੜੀ ਜਾਂਦੀਆਂ ਨੇ। ਇੱਥੋਂ ਤੱਕ ਸੈਂਕੜੇ ਨਹੀਂ, ਹਜ਼ਾਰਾਂ ਲੱਖਾਂ ਤੱਕ ਸਤਿਗੁਰਾਂ ਦੇ ਨਾਲ ਸੰਗਤ ਜਿਹੜੀ ਉਹ ਜੁੜੀ ਜਾਂਦੀ ਹੈ। ਜਦੋਂ ਸਤਿਗੁਰੂ ਜੀ ਆਪਣੀਆਂ ਪ੍ਰਚਾਰ ਫੇਰੀਆਂ ਕਰ ਰਹੇ ਨੇ, ਸੰਗਤ ਜੁੜਦੀ ਜਾਂਦੀ ਹੈ ਤੇ ਫਿਰ ਜਿਹੜੇ ਵਿਰੋਧੀ ਲੋਕ ਨੇ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਬਾਅਦ ਵਿੱਚ ਫਿਰ ਆ ਗਏ ਨੇ ਰਿਹਾ ਹੋ ਕੇ, ਉਹ ਫਿਰ ਵੀ ਆਪਣਾ ਗੁਰਬਾਣੀ ਦਾ, ਗੁਰਮਤਿ ਦਾ, ਸੱਚ ਦਾ ਉਪਦੇਸ਼ ਜਿਹੜਾ ਨਹੀਂ ਛੱਡ ਰਿਹਾ, ਫਿਰ ਸੰਗਤਾਂ ਨੂੰ ਸੁਚੇਤ ਕਰ ਰਹੇ ਨੇ, ਫਿਰ ਅਣਖ ਗੈਰਤ ਵਾਲੀ ਜ਼ਿੰਦਗੀ ਜਿਉਣ ਲਈ ਨੀਵੇਂ ਲੋਕਾਂ ਨੂੰ ਕਹਿ ਰਹੇ ਨੇ। ਤੇ ਫਿਰ ਲੋਕਾਂ ਨੇ ਕਹਿੰਦੇ, ਫਿਰ ਜਿਹੜੇ ਵਿਰੋਧੀ ਲੋਕ ਨੇ ਫਿਰ ਉਹਨਾਂ ਨੇ ਵਿਉਂਤ ਬੰਨੀ ਬਣਾਈ, ਹੁਕਮ ਹਕੂਮਤ ਦੇ ਫਿਰ ਕੰਨ ਭਰਨੇ ਸ਼ੁਰੂ ਕਰ ਦਿੱਤੇ। ਉਸ ਵੇਲੇ ਹਕੂਮਤ ਹੈ ਔਰੰਗਜ਼ੇਬ ਦੀ। ਤੇ ਸਾਧ ਸੰਗਤ ਫਿਰ ਸਤਿਗੁਰੂ ਜੀ ਜਦੋਂ ਆਗਰੇ ਆਉਂਦੇ ਨੇ, ਆਗਰੇ ਅਪ੍ਰੈਲ ਸੋਲਾਂ ਸੌ ਸੱਤਰ ਦੇ ਵਿੱਚ ਪਹੁੰਚੇ, ਉੱਥੇ ਫਿਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਦੂਜੀ ਵਾਰ ਗ੍ਰਿਫਤਾਰੀ ਹੁੰਦੀ ਹੈ। ਉੱਥੇ ਫਿਰ ਸਤਿਗੁਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਨਾਲ ਨੇ ਉਹਨਾਂ ਦੇ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਜੇਠਾ ਜੀ, ਭਾਈ ਦਰੋਗਾ ਜੀ, ਅਨੇਕਾਂ ਹੋਰ ਸਿੱਖ ਨਾਲ ਨੇ, ਮੁਖੀ ਸਿੱਖ, ਉਹਨਾਂ ਨੂੰ ਵੀ ਨਾਲ ਗ੍ਰਿਫਤਾਰ ਕੀਤਾ ਜਾਂਦਾ ਹੈ। ਉੱਥੇ ਸਾਧ ਸੰਗਤ ਫਿਰ ਸਤਿਗੁਰਾਂ ਨੂੰ ਦੋ ਮਹੀਨੇ ਤੇ ਤੇਰਾਂ ਦਿਨ ਨਜ਼ਰਬੰਦ ਕੀਤਾ ਜਾਂਦਾ ਹੈ। ਇਹ ਸਤਿਗੁਰਾਂ ਜੀ ਦੀ ਦੂਜੀ ਗ੍ਰਿਫਤਾਰੀ ਹੈ। ਹੁਣ ਦੂਜੀ ਗ੍ਰਿਫਤਾਰੀ ਦੇ ਵਿੱਚ ਰਿਹਾਈ ਕਿਸਨੇ ਕਰਵਾਈ? ਰਿਹਾਈ ਕਰਵਾਈ ਹੈ ਸੈਫਾ ਖਾਨ ਨੇ। ਹੁਣ ਜਿਹੜਾ ਸੈਫਾ ਖਾਨ ਹੈ, ਅਸੀਂ ਪਿੱਛੇ ਵੀ ਪੜ੍ਹ ਕੇ ਆਏ ਹਾਂ ਕਿ ਜਿਹੜਾ ਸੈਫਾ ਖਾਨ ਹੈ ਪਿੱਛੇ ਵੀ ਅਸੀਂ ਸੁਣ ਕੇ ਆਏ ਹਾਂ ਸੈਫਾ ਖਾਨ ਕੌਣ ਹੈ। ਸੈਫਾ ਖਾਨ ਗੁਰੂ ਘਰ ਦਾ ਸ਼ਰਧਾਲੂ ਹੈ ਤੇ ਸੈਫਾ ਖਾਨ ਔਰੰਗਜ਼ੇਬ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਰਿਸ਼ਤੇਦਾਰ ਵੀ ਹੈ। ਫਿਰ ਇਸ ਨੇ ਕਹਿੰਦੇ ਔਰੰਗਜ਼ੇਬ ਨੂੰ ਕਿਹਾ, ਆਪਣੇ ਅਸਰ ਰਸੂਖ ਰੱਖ ਕੇ ਔਰੰਗਜ਼ੇਬ ਨੂੰ ਆਖਿਆ ਕਿ ਤੁਸੀਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੂੰ ਰਿਹਾ ਕਰ ਦਿਓ। ਫਿਰ ਕਹਿੰਦੇ ਦੋ ਮਹੀਨੇ ਤੇ ਤੇਰਾਂ ਦਿਨ ਨਜ਼ਰਬੰਦ ਸਤਿਗੁਰੂ ਜੀ ਰਹੇ। ਦੋ ਮਹੀਨੇ ਤੇਰਾਂ ਦਿਨ ਤੋਂ ਬਾਅਦ ਸਤਿਗੁਰੂ ਜੀ ਦੀ ਰਿਹਾਈ ਕੀਤੀ ਗਈ। ਇਹ ਹੈ ਸਾਧ ਸੰਗਤ ਜੀ ਦੂਜੀ ਰਿਹਾਈ। ਹੁਣ ਤੱਕ ਦੋ ਪ੍ਰਚਾਰ ਫੇਰੀਆਂ ਹੋ ਚੁੱਕੀਆਂ ਨੇ ਤੇ ਦੋ ਗ੍ਰਿਫਤਾਰੀਆਂ ਹੋ ਕੇ ਦੋ ਵਾਰ ਸਤਿਗੁਰੂ ਜੀ ਰਿਹਾ ਹੋ ਗਏ ਨੇ। ਹੁਣ ਫਿਰ ਸਤਿਗੁਰੂ ਜੀ ਅੱਗੇ ਆਪਣੀ ਤੀਜੀ ਪ੍ਰਚਾਰ ਫੇਰੀ ਆਰੰਭ ਕਰਦੇ ਨੇ। ਹੁਣ ਇਸ ਤੋਂ ਬਾਅਦ ਆਗਰੇ ਜਦੋਂ ਸਤਿਗੁਰੂ ਜੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਰਿਹਾ ਹੁੰਦੇ ਨੇ ਤੇ ਬਾਅਦ ਵਿੱਚ ਫਿਰ ਪੰਜਾਬ ਪਰਤ ਆਉਂਦੇ ਨੇ। ਤੇ ਸਾਧ ਸੰਗਤ ਜੇ ਸਤਿਗੁਰੂ ਜੀ ਦੀ ਤੀਜੀ ਪ੍ਰਚਾਰ ਫੇਰੀ ਫਿਰ ਸਤਿਗੁਰੂ ਜੀ ਆਰੰਭ ਕਰਦੇ ਨੇ। ਤੀਜੀ ਪ੍ਰਚਾਰ ਫੇਰੀ ਸਤਿਗੁਰਾਂ ਨੇ ਆਰੰਭ ਕੀਤੀ ਸੰਨ ਸੋਲਾਂ ਸੌ ਤਿਹੱਤਰ ਦੇ ਵਿੱਚ। ਸੰਨ ਸੋਲਾਂ ਸੌ ਤਿਹੱਤਰ ਦੇ ਅੱਧ ਵਿੱਚ ਸਤਿਗੁਰਾਂ ਨੇ ਤੀਜੀ ਪ੍ਰਚਾਰ ਫੇਰੀ ਆਰੰਭ ਕੀਤੀ ਮਾਲਵਾ ਤੇ ਬਾਂਗਰ ਦੇਸ਼ ਦੇ। ਇਹ ਸਾਧ ਸੰਗਤ ਕਿਹੜੇ-ਕਿਹੜੇ ਇਲਾਕੇ ਨੇ? ਸੈਫਾਬਾਦ, ਪਟਿਆਲਾ, ਮੂਲੋਵਾਲ, ਢਿਲਵਾਂ ਆਦਿਕ ਇਹਨਾਂ ਇਲਾਕਿਆਂ ਦੇ ਵਿੱਚ ਸਤਿਗੁਰਾਂ ਨੇ ਪ੍ਰਚਾਰ ਫੇਰੀ ਆਰੰਭ ਕੀਤੀ। ਇਸ ਪ੍ਰਚਾਰ ਫੇਰੀ ਦੇ ਵਿੱਚ ਸਤਿਗੁਰੂ ਜੀ ਦੇ ਨਾਲ ਮਾਤਾ ਗੁਜਰ ਕੌਰ ਜੀ, ਗੋਬਿੰਦ ਰਾਏ ਜੀ ਅਤੇ ਹੋਰ ਅਨੇਕਾਂ ਮੁਖੀ ਸਿੱਖ ਨਾਲ ਨੇ।